ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲੋ ਜੀ, ਅੱਜ ਠੀਕ ਹੈ ਗੁਰਨਾਮ ਭੁੱਲਰ ਨੇ ਰਾਜਵੀਰ ਜਵੰਦਾ ਨੂੰ ਟ੍ਰਿਬਿਊਟ ਕੀਤਾ ਹੈ ਸ਼ਿਕਰਾ ਯਾਰ।
ਟ੍ਰਿਬਿਊਟ ਪੇਸ਼ ਕੀਤਾ, ਬਿਲਕੁਲ। ਬਿਲਕੁਲ।
ਠੀਕ ਹੈ, ਉਹਦੀ ਯਾਦ ਦੇ ਵਿੱਚ ਇੱਕ ਗਾਣਾ Song ਨੇ ਆਪਣਾ ਟ੍ਰਿਬਿਊਟ ਕੀਤਾ ਹੈ। ਔਰ ਨੋ ਡਾਊਟ ਯਾਰ, ਅਹ, punjabi ਇੰਡਸਟਰੀ ਨੂੰ ਔਰ ਬਹੁਤ ਵੱਡਾ ਇੱਕ ਝਟਕਾ ਲੱਗਾ ਹੈ, ਕਿਉਂਕਿ ਰਾਜਵੀਰ ਜਵੰਦਾ ਦੀ ਹਜੇ ਉਮਰ ਵੀ ਨਹੀਂ ਸੀਗੀ, ਕਿਉਂਕਿ ਹਜੇ ਜਵਾਨੀ ਚੜ੍ਹਦੀ ਪਈ ਸੀ ਉਹਦੇ ਉੱਤੇ, ਤੇ ਹਜੇ ਤੇ ਸ਼ੋਹਰਤ ਸਮਝ ਲਓ ਕਿ ਉਹਦੇ ਹੁਣ ਕਦਮ ਚੁੰਮਣ ਲੱਗੀ ਸੀ, ਹੁਣ ਚੜ੍ਹਾਈ ਰੱਬ ਉਹਦੀ ਕਰਦਾ ਪਿਆ ਸੀਗਾ। ਠੀਕ ਹੈ, ਕਿਉਂਕਿ ਮੈਂ ਇਹਨਾਂ ਦੀ ਇੱਕ ਡਾਕੂਮੈਂਟਰੀ ਸਾਰੀ ਮੈਂ ਇਹਨਾਂ ਦੀ ਸੁਣੀ ਸੀਗੀ। ਇਹਨਾਂ ਦੇ ਇੱਕ ਨਾ ਵੀਡੀਓ ਦੇਖਣ ਦਿਆ ਸੀ, ਜਿਹਦੇ ਵਿੱਚ ਕਹਿੰਦੇ ਸੀਗੇ ਕਿ ਮੈਂ ਨੌ ਸਾਲ ਪੁਲਿਸ ਦੀ ਨੌਕਰੀ ਕੀਤੀ ਹੈ ਔਰ ਮੈਂ ਨਾਲ ਨਾਲ ਜਦੋਂ ਨਾ ਗਾਇਕੀ ਵੀ ਕਰਦਾ ਸੀਗਾ, ਔਰ ਮੈਂ ਪੁਲਿਸ ਦੀ ਨੌਕਰੀ ਉਦੋਂ ਛੱਡੀ ਸੀ ਔਰ ਮੈਂ ਤਹੱਈਆ ਉਦੋਂ ਕੀਤਾ ਸੀ, ਮੈਂ ਕਿਹਾ ਜਦੋਂ ਮੈਂ ਉਦੋਂ ਛੱਡਣੀ ਕਿ ਜਦੋਂ ਮੇਰੀ ਗਾਇਕੀ ਦੀ ਇਨਕਮ ਮੇਰੀ ਪੁਲਿਸ ਦੀ ਨੌਕਰੀ ਨਾਲੋਂ ਬਹੁਤੀ ਹੋਣੀ ਸ਼ੁਰੂ ਹੋ ਗਈ ਨਾ, ਉਦੋਂ ਮੈਂ ਪੁਲਿਸ ਦੀ ਨੌਕਰੀ ਛੱਡ ਦੇਣੀ ਹੈ। ਔਰ ਕਹਿੰਦਾ ਇਹ ਸੀਗਾ ਕਿ ਵੈਸੇ ਵੀ ਉੱਧਰ ਜਿਹੜਾ ਨਾ ਤਨਖਾਹਾਂ ਚੰਗੀਆਂ ਨੇ, ਉੱਧਰ ਪੁਲਿਸ ਮੁਲਾਜ਼ਮ ਦੀਆਂ ਤਨਖਾਹਾਂ ਚੰਗੀਆਂ ਨੇ। ਔਰ ਕਹਿੰਦਾ ਜਦੋਂ ਮੈਂ ਵੇਖ ਲਿਆ ਨਾ ਕਿ ਮੇਰੀ ਹੁਣ ਗਾਇਕੀ ਦੀ ਆਮਦਨੀ ਪੁਲਿਸ ਦੀ ਨੌਕਰੀ ਨਾਲੋਂ ਜ਼ਿਆਦਾ ਹੋ ਗਈ ਹੈ, ਫਿਰ ਕਹਿੰਦਾ ਮੈਂ ਛੱਡ ਦਿੱਤੀ। ਮੈਂ ਕਿਹਾ ਯਾਰ ਇਹ ਸੀਟ ਕਿਸੇ ਹੋਰ ਦੇ ਨਸੀਬਾਂ 'ਚ ਹੋਈ ਹੈਗੀ, ਕੋਈ ਹੋਰ ਆ ਜਾਏਗਾ ਇਹਦੇ ਉੱਤੇ। ਠੀਕ ਹੈ, ਤੇ ਚਲੋ ਦੇਖ
ਵੇਖ ਲਓ, ਰਿਜ਼ਰਵ ਕਰਕੇ ਨਹੀਂ ਬੈਠੇ ਰਹੇ ਮੈਂ ਉਧਰੋਂ ਵੀ ਕਮਾਈ ਜਾਵਾਂ ਤੇ ਉਧਰੋਂ ਵੀ ਕਮਾਈ ਜਾਵਾਂ।
ਨਹੀਂ ਵਾਹ, ਠੀਕ ਹੈ, ਵੇਖ ਲਓ, ਮਤਲਬ ਬਸ ਉਹਨਾਂ ਦਾ ਨਾ ਮਤਲਬ ਕਿ ਸੀਗੇ ਯਾਰ ਦੁਨੀਆ ਘੁੰਮਣ ਦਾ ਸ਼ੌਕ ਸੀ, ਫਿਰਨ ਟੁਰਨ ਦਾ ਸ਼ੌਕ ਸੀਗਾ, ਗਾਇਕੀ ਦਾ ਵੀ ਸ਼ੌਕ ਸੀਗਾ। ਠੀਕ ਹੈ, ਔਰ ਜਿਹੜਾ ਔਰ ਜਿਹੜਾ ਬੰਦਾ ਵਧੀਆ ਗਾਉਂਦਾ ਸੀ ਨਾ, ਸਮਝ ਲਓ ਕਿ ਨਵੇਂ ਬੰਦੇ ਜਿਹੜੇ ਉੱਠਦੇ ਸੀ ਨਾ, ਜਿਹੜਾ ਬੰਦਾ ਵਧੀਆ ਗਾਉਂਦਾ ਸੀਗਾ ਉਹਨੂੰ ਤਾਰੀਫ ਕਰਦਾ ਸੀ।
ਹਰ ਕਿਸੇ ਨਾਲ ਮਿਲਣਸਾਰ।
ਠੀਕ ਹੈ, ਔਰ ਵਾਕਈ ਉਹਦਾ ਉਹਦੀ ਕੋਸ਼ਿਸ਼ ਸੀ ਕਿ ਨਹੀਂ ਯਾਰ ਮੈਂ ਯੰਗ ਬਲੱਡ ਅੱਗੇ ਲੈ ਕੇ ਆਣੇ ਨੇ।
ਬਿਲਕੁਲ।
ਤੇ ਚਲੋ ਜੀ ਦੇਖਦੇ ਹਾਂ ਗੁਰਨਾਮ ਭੁੱਲਰ ਸ਼ਿਕਰਾ ਯਾਰ ਟ੍ਰਿਬਿਊਟ ਕੀਤਾ ਹੈ ਰਾਜਵੀਰ ਜਵੰਦੇ ਨੂੰ, ਔਰ ਰਾਜਵੀਰ ਜਵੰਦੇ ਦੇ ਘਰ ਵਾਲਿਆਂ ਨੂੰ ਰੱਬ ਸੋਹਣਾ ਸਬਰ ਦੇਵੇ।
ਬਿਲਕੁਲ।
ਤੁਸੀਂ ਸਾਰੇ ਜਾਣਦੇ ਹੋ, ਕੁਝ ਦਿਨ ਪਹਿਲਾਂ ਸਾਡਾ ਪਿਆਰਾ ਵੀਰ ਰਾਜਵੀਰ ਸਾਨੂੰ ਅਲਵਿਦਾ ਆਖ ਗਿਆ। ਅੱਜ ਸੱਚੀ ਮੁੱਚੀ ਮੈਨੂੰ, ਮੈਂ ਅੱਠਵੀਂ ਕਲਾਸ ਸੀ ਜਦੋਂ ਦਾ ਗਾਉਣ ਲੱਗ ਗਿਆ, ਅੱਜ ਪਹਿਲੀ ਵਾਰ ਮਨ ਮਾਯੂਸ ਹੈ ਸਟੇਜ ਤੇ ਆਉਣ ਲਈ, ਪਰ ਜ਼ਿੰਦਗੀ ਕਦੀ ਰੁਕਦੀ ਨਹੀਂ। ਇਹੀ ਸ਼ਾਇਦ ਉਹਦੇ ਵੀ ਥਾਟ ਸੀ ਕਿ ਜ਼ਿੰਦਗੀ ਨੂੰ ਜਿਉਣਾ ਚਾਹੀਦਾ, ਪਰ ਦੋ ਲਾਈਨਾਂ ਉਹਦੇ ਲਈ, ਉਸ ਤੋਂ ਬਾਅਦ ਮੈਂ ਪ੍ਰੋਗਰਾਮ ਦਾ ਆਗਾਜ਼ ਕਰੂੰ। ਮਾਏ ਨੀ ਮਾਏ, ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਉਹਦੇ ਸਿਰ ਤੇ ਕਲਗੀ ਤੇ ਪੈਰੀਂ ਝਾਂਜਰ ਨੀ ਉਹ ਚੋਗ ਚੁਗੇਂਦਾ ਆਇਆ। ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਉੱਡਣੀ ਨੀ ਉਹ ਐਸੀ ਉੱਡਿਆ, ਉਹਨੇ ਪਰਤ ਨਾ ਫੇਰਾ ਪਾਇਆ, ਉਹਨੇ ਪਰਤ ਨਾ ਫੇਰਾ ਪਾਇਆ। ਮੈਂ ਇੱਕ ਸ਼ਿਕਰਾ ਯਾਰ ਬਣਾਇਆ। ਇੱਕ ਵਾਰ ਜ਼ੋਰਦਾਰ ਤਾੜੀ ਉਹਨੂੰ ਸ਼ਰਧਾਂਜਲੀ ਦੇ ਤੌਰ ਤੇ ਪ੍ਰਮਾਤਮਾ ਨੂੰ ਚਰਨਾਂ ਨਾਲ ਲਾਵੇ। ਆਓ ਜੀ, ਪ੍ਰੋਗਰਾਮ ਦਾ ਆਗਾਜ਼, ਇਹੀ ਜ਼ਿੰਦਗੀ ਦੀ ਸੱਚਾਈ, ਅੱਗੇ ਅੱਗੇ ਵਧਣਾ ਪੈਣਾ। ਆਓ ਇਹ ਪ੍ਰੋਗਰਾਮ, ਇਹਨਾਂ ਮੋਮੈਂਟਸ ਨੂੰ, ਇਹ ਕੀਮਤੀ ਪਲਾਂ ਨੂੰ ਰੱਜ ਕੇ ਮਾਣੀਏ। ਇਹ ਜ਼ਿੰਦਗੀ ਦੇ ਸਾਹ ਜਿੰਨੇ ਵੀ ਪ੍ਰਮਾਤਮਾ ਨੇ ਬਖਸ਼ੇ, ਇੱਕ ਦੂਜੇ ਨਾਲ ਪਿਆਰ ਮੁਹੱਬਤ ਨਾਲ ਰਲ ਮਿਲ ਕੇ ਇੱਕ ਆਓ ਦੁਆਵਾਂ ਇੱਕ ਦੂਜੇ ਲਈ ਕਰੀਏ। ਜੁਗ ਜੁਗ ਜੀ ਸੋਹਣੇ। ਆਓ ਜੀ। ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ, ਅਸੀਂ ਤੇਰੇ ਨਾਲ ਪੂਰੇ ਜਿਵੇਂ ਪਾਣੀਆਂ ਨਾਲ ਤੇਲ। ਇਹ ਜੋ ਤੇਰਾ ਮੇਰਾ ਮੇਲ, ਰੂਹਾਂ ਦਾ ਸੁਮੇਲ, ਅਸੀਂ ਤੇਰੇ ਨਾਲ ਪੂਰੇ ਜਿਵੇਂ ਪਾਣੀਆਂ ਨਾਲ ਤੇਲ। ਮੁਹੱਬਤਾਂ ਦਾ ਬਾਗ ਲੱਗ ਜੇ, ਤੇਰੀ ਵੱਤਰ ਜ਼ਮੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ।
ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ, ਸਾਡੇ ਅੱਗਿਓਂ ਤਾਂ ਲੰਘ। ਤੇਰੇ ਸਾਹਾਂ ਦੀ ਸੁਗੰਧ, ਮੈਨੂੰ ਚੜੇ ਤੇਰਾ ਰੰਗ, ਪਿੱਛੇ ਆਪੇ ਤੁਰ ਪੈਣਾ, ਸਾਡੇ ਅੱਗਿਓਂ ਤਾਂ ਲੰਘ। ਸਾਡੀ ਉਮਰ ਵੀ ਤੈਨੂੰ ਲੱਗ ਜੇ, ਤੇਰੀ ਜ਼ਿੰਦਗੀ ਹਸੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਤੇਰਾ ਚੀਜ਼ ਕੀ ਜਹਾਨ, ਕਰਾਂ ਜਿੰਦ ਕੁਰਬਾਨ, ਤੇਰੇ ਨਾਲ ਹੀ ਜਿਉਣਾ, ਸਾਡਾ ਤੂੰ ਹੀ ਸਨਮਾਨ। ਤੇਰਾ ਚੀਜ਼ ਕੀ ਜਹਾਨ, ਕਰਾਂ ਜਿੰਦ ਕੁਰਬਾਨ, ਤੇਰੇ ਨਾਲ ਹੀ ਜਿਉਣਾ, ਸਾਡਾ ਤੂੰ ਹੀ ਸਨਮਾਨ। ਜੱਗ ਉੱਤੇ ਗਿੱਲ ਰੌਂਦਿਆ, ਤੇਰਾ ਨਾਮ ਮਹਿਰੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਜੁਗ ਜੁਗ ਜੀ ਸੋਹਣਿਆ, ਸ਼ਾਲਾ ਦੁਨੀਆ ਰੰਗੀਨ ਰਹੇ। ਓ ਸ਼ਾਲਾ ਦੁਨੀਆ ਰੰਗੀਨ ਰਹੇ। ਓ ਸ਼ਾਲਾ ਦੁਨੀਆ ਰੰਗੀਨ ਰਹੇ। ਆਓ ਜੀ, ਦੋ ਸਾਲ ਪਹਿਲਾਂ ਤੇਈ 'ਚ ਕਮਾਲ ਦਾ ਕਮਾਲ।
ਦੀ ਐਨਰਜੀ ਸੀ। ਅੱਜ ਆਓ ਉਹ ਐਨਰਜੀ ਨੂੰ ਬੀਟ ਕਰੀਏ ਰਲ ਮਿਲ ਕੇ। ਤਿਆਰ ਹੋ ਮੁੰਡਿਓ?
ਓਏ ਹੋਏ, ਤੇਰੇ ਸ਼ੁਰੂ ਟ੍ਰਿਬਿਊਟ ਕੀਤਾ ਇਹਨਾਂ ਨੇ ਰਾਜਵੀਰ ਜਵੰਦਾ ਨੂੰ।
ਅੱਛਾ, ਉਹ ਟ੍ਰਿਬਿਊਟ ਨਾ ਮੈਂ ਉਹ ਵਾਲੇ ਜਿਹੜੇ ਇਹਨਾਂ ਦੇ ਬੋਲ ਨੇ ਨਾ, ਉਹ ਅਹ, ਲਖਵਿੰਦਰ ਵਡਾਲੀ ਜਿਹੜੇ ਨੇ ਨਾ, ਵਡਾਲੀ ਜਿਹੜੇ ਬ੍ਰਦਰਸ ਨੇ, ਉਹਨਾਂ ਦੇ ਉਹਦੇ ਚ ਵੀ ਸੁਣਿਆ ਸੀ ਤੇ ਓਏ ਹੋਏ ਹੋਏ ਉਹਦੇ ਵਿੱਚ ਵੀ ਇੰਝ ਸੀ।
ਹਾਂ। ਹਾਂ।
ਇਹਨਾਂ ਨੇ ਤੇ ਸਿਰਫ ਉਹਦੇ ਦੋ ਸ਼ਾਰਟ ਬੋਲ ਸੁਣਾਏ ਆ ਨਾ, ਉਹਦੇ ਵਿੱਚ ਉਹਨਾਂ ਨੇ ਪੂਰਾ ਉਹਦਾ ਮਿਸਰਾ ਪੜ੍ਹਿਆ।
ਹਮ, ਅੱਛਾ।
ਉਹ ਸੁਣੋ ਤੇ ਵਾਕਈ, ਮਾਏ ਨੀ ਮੈਂ ਇੱਕ ਭੁੱਲ ਕੀਤੀ, ਜਿਹੜਾ ਪੰਛੀ ਯਾਰ ਬਣਾਇਆ, ਪਾਂਦਾ ਪਾਂਦੀ ਚੂੜੀ ਤੇ ਖਾਂਦਾ ਨਹੀਂ ਉਹ, ਉਹਨੂੰ ਦਿਲ ਦਾ ਮਾਸ ਖਵਾਇਆ, ਇੱਕ ਦਿਨ ਉੱਡਿਆ ਐਸੀ ਉਡਾਰੀ, ਉਹਨੇ ਪਰਤ ਫੇਰਾ ਨਾ ਪਾਇਆ।
ਹਾਏ ਹਾਏ ਹਾਏ,
ਮਤਲਬ ਬਹੁਤ ਇਹ ਬੋਲ ਜਿਹੜੇ ਨਾ ਬਹੁਤ ਹੀ heart ਟੱਚਿੰਗ ਹਾਰਟ ਟੱਚਿੰਗ ਬੋਲ ਨੇ ਵਾਕਈ।
heart touching ਹੈ। ਔਰ ਯਕੀਨ ਮੰਨੋ, ਇਹ ਸ਼ੁਰੂ ਜਿਹੜੇ ਉਹਨਾਂ ਨੇ ਆਪਣਾ ਮਤਲਬ ਕਿ ਟ੍ਰਿਬਿਊਟ ਕੀਤਾ ਨਾ ਦੋ ਬੋਲਾਂ ਨੂੰ, ਠੀਕ ਹੈ, ਦੋ ਬੋਲਾਂ ਨੂੰ ਸੁਣ ਕੇ ਨਾ ਪਤਾ ਨਹੀਂ ਯਾਰ ਅਜੀਬ ਜਿਹੀ ਕਿ ਨਹੀਂ ਯਾਰ, ਜੇ ਇੰਨੀ ਜਲਦੀ, ਬਹੁਤੀ ਜਲਦੀ ਕਰ ਗਿਆ ਵੀਰਾ, ਹੈ ਨਾ।
ਪਰ ਇਹ ਵਾ ਕਿ ਜਿਵੇਂ ਅਸੀਂ ਕਹਿੰਦੇ ਹਾਂ ਕਿ ਦੁਨੀਆ ਦੇ ਵਿੱਚ ਚੱਲੋ ਚੱਲੀ ਦਾ ਮੇਲਾ, ਕੋਈ ਆ ਰਿਹਾ ਕੋਈ ਜਾ ਰਿਹਾ। ਹੁਣ ਵੇਖੋ ਕਿ ਪਹਿਲੇ ਉਹਦੇ ਜਾਣ ਦਾ ਦੁੱਖ, ਪਹਿਲੇ ਉਹਦੇ ਐਕਸੀਡੈਂਟ ਦਾ ਦੁੱਖ, ਫਿਰ ਉਹਦੇ ਜਾਣ ਦਾ ਦੁੱਖ। ਹੁਣ ਇੰਨੀ ਕੁ ਕੰਟਰੋਵਰਸੀ ਚੱਲਣ ਦੀ ਹੈ, ਕੋਈ ਕਹਿੰਦਾ ਉਹਨੂੰ ਡਾਕਟਰਾਂ ਨੇ ਮਾਰ ਦਿੱਤਾ, ਕੋਈ ਕਹਿੰਦਾ ਉਹ ਕਿੱਥੇ ਗਈ ਗੱਡੀ, ਕਿੱਥੇ ਗਿਆ ਉਹ।
ਬਿਲਕੁਲ।
ਹੁਣ ਇੰਨਾ ਸਾਰਾ ਕੁਛ ਫਸਾਦ ਕਰਨ ਨਾਲ ਵਾਪਸ ਤੇ ਉਹਨੇ ਆ ਨਹੀਂ ਜਾਣਾ। ਦੂਸਰੀ ਗੱਲ ਕਹੋ ਕਿ ਜੇ ਉਹਨੂੰ ਇਨਸਾਫ ਮਿਲ ਜਾਏਗਾ, ਜੇ ਕਿਸੇ ਨੇ ਐਸਾ ਕੰਮ ਕੀਤਾ ਤੇ ਕਿੰਨੇ ਉਹਦੇ ਪਿੱਛੇ ਜਾਣਾ ਹੈ? ਜਿਹਦੇ ਪਿੱਛੇ ਜਾਣ ਵਾਲਾ ਹੈ ਸੀ ਉਹਦਾ ਪਿਓ ਸਿੱਧੂ ਮੂਸੇਵਾਲਾ, ਉਹਦਾ ਪਿਓ ਜਿੱਥੇ ਮ- ਮਤਲਬ ਕਹਿੰਦੇ ਸੀ ਕਿ ਮੇਰੀਆਂ ਜੁੱਤੀਆਂ ਦੇ ਤਲੇ ਕੱਸ ਗਏ ਨੇ, ਐਡਾ ਵੱਡਾ ਲੈਜੈਂਡ ਜਿਹੜਾ ਸੀ ਉਹਨੂੰ ਇਨਸਾਫ ਨਹੀਂ ਮਿਲਿਆ ਹੈ।
ਉਹਨੂੰ ਨਹੀਂ ਮਿਲਿਆ। ਹੂੰ ਬਿਲਕੁਲ।
ਤੇ ਇਹਦੇ ਪਿੱਛੇ ਤੇ ਮਾਂ ਅੱਗੇ ਵਿਚਾਰੀ ਬਜ਼ੁਰਗ ਹੋਈ ਪਈ ਹੈ, ਟੁੱਟੀ ਪਈ ਹੈ।
ਔਖੀ ਗੱਲ,
ਮਤਲਬ ਬਹੁਤ ਔਖੀ ਗੱਲ ਆ, ਬਹੁਤ ਔਖੀ ਗੱਲ ਆ। ਪਰ ਇਹ ਹੈ ਕਿ Punjab ਦੇ ਜਿਹੜੇ ਨੌਜਵਾਨ ਪੁੱਤਰ ਨੇ, ਉਹ ਧੱਕਾ ਹੋਣ ਦਿਆ ਉਹਨਾਂ ਦੇ ਨਾਲ, ਬਹੁਤ ਧੱਕਾ ਹੁੰਦਾ, ਬਹੁਤ ਧੱਕਾ ਹੁੰਦਾ।
ਧੱਕਾ ਹੁੰਦਾ। ਠੀਕ ਹੈ। ਅਵਰਿੰਦਰ ਘੁੰਮਣ ਨਾਲ ਵੇਖ ਲਓ, ਠੀਕ ਹੈ, ਹੱਤਾ ਕਿ ਛੋਟੀ ਜਿਹੀ ਸਰਜਰੀ ਸੀਗੀ, ਠੀਕ ਹੈ, ਠੀਕ
ਸਰਜਰੀ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ, ਲੇਕਿਨ ਡਾਕਟਰਾਂ ਨੇ ਇਹੀ ਦੱਸਿਆ ਨਾ ਹਾਰਟ ਅਟੈਕ ਹੋ ਗਿਆ।
ਠੀਕ ਹੈ।
ਮਤਲਬ ਸਮਝ ਨਹੀਂ ਆਉਂਦੀ ਹੈ ਕਿ Punjab ਦੇ ਨੌਜਵਾਨਾਂ ਨੂੰ ਵਾਕਈ ਨਜ਼ਰ ਲੱਗ ਗਈ ਹੋਈ ਹੈ।
ਹੱਤਾ ਕਿ ਦੇਖ ਲਓ, ਛੇ ਫੁੱਟ ਤੋਂ ਉੱਤੇ ਕੱਦ ਤੇ ਖਲੋਤਾ ਹੁੰਦਾ ਸੀ, ਪਤਾ ਚੱਲਦਾ ਸੀਗਾ ਕਿ ਜਣਾ ਜਵਾਨ ਖਲੋਤਾ ਹੈ।
ਬਿਲਕੁਲ।
ਠੀਕ ਹੈ, ਇੱਕ ਦਫਾ ਸਮਝ ਲਓ ਕਿ punjabi ਇੰਡਸਟਰੀ ਨੂੰ ਵੀ, ਆਪਣਾ ਫਿਲਮ ਇੰਡਸਟਰੀ ਨੂੰ ਹਿਲਾਉਣ ਵਾਲਾ ਸੀਗਾ।
ਬਿਲਕੁਲ।
ਠੀਕ ਹੈ, ਬਾਲਟੀਆਂ ਨਾਲ ਦੁੱਧ ਪੀਂਦਾ ਸੀ ਅਗਲਾ।
ਵਰਿੰਦਰ ਘੁੰਮਣ, ਹਾਂ।
ਹਾਂ, ਠੀਕ ਹੈ, ਔਰ ਦੇਖ ਲਓ
ਮਤਲਬ ਵੇਖੋ ਜਿੰਨੇ ਵੀ ਸਾਡੇ ਜਵਾਨ ਗਏ ਨੇ ਸਾਰੇ ਚੜ੍ਹਦੇ ਚੜ੍ਹਦੇ
ਚੜ੍ਹਦੇ ਚੜ੍ਹਾਉਂਦੇ ਨੇ, ਪਤਾ ਹੀ ਨਹੀਂ ਚੱਲਦਾ ਪਿਆ, ਇੰਜ ਜਿਵੇਂ ਢਹਿ ਢੇਰੀ ਹੋਈ ਜਾਂਦੇ ਪਏ ਨੇ ਯਾਰ।
ਤੇ Punjab ਨੂੰ ਜਿਵੇਂ ਨਜ਼ਰ ਲੱਗ ਗਈ ਹੈ, ਵਾਕਈ ਨਜ਼ਰ ਲੱਗ ਗਈ ਹੈ।
ਨਜ਼ਰ ਲੱਗ ਗਈ ਹੈ Punjab ਨੂੰ। ਦਰਅਸਲ ਨਾ ਜਦੋਂ ਹਰ ਬੰਦੇ ਦੀ ਨਜ਼ਰ ਹੋਵੇ ਨਾ, ਠੀਕ ਹੈ, Punjab ਦੇ ਉੱਤੇ, ਠੀਕ ਹੈ, ਤੇ ਉਹ ਕਹਿੰਦੇ ਨੇ ਕਿ ਕਿਸੇ ਇੱਕ ਘਰ ਨੂੰ ਹਰ ਬੰਦਾ ਤਾੜੀ ਖਲੋਤੇ ਨਾ, ਯਾਰ ਆ ਵੇ, ਯਾਰ ਆ ਵੇ, ਤੇ ਫਿਰ ਅੱਲਾ ਮਾਫ ਕਰੇ, ਫਿਰ ਨਜ਼ਰਾਂ ਲੱਗਦੀਆਂ। ਨਜ਼ਰ ਐਸੀ ਚੀਜ਼ ਹੈ ਜਿਹੜੀ ਕਨਫਰਮ ਲੱਗਦੀ ਲੱਗਦੀ ਹੈ।
ਉਹ ਕਹਿੰਦੇ ਨੇ ਨਜ਼ਰ ਇੱਥੋਂ ਤੀਕਰ ਕਿ ਊਂਟ ਨੂੰ ਹਾਂਡੀ ਤੱਕ ਪਹੁੰਚਾ ਦਿੰਦੀ ਹੈ।
ਹਾਂ, ਠੀਕ ਹੈ, ਨਜ਼ਰਾਂ ਤੇ ਕਹਿੰਦੇ ਪੱਥਰ ਪਾੜ ਦਿੰਦੀਆਂ ਨੇ।
ਨਜ਼ਰ ਇੰਨੀ ਭੈੜੀ, ਪੱਥਰ ਪਾੜ ਦਿੰਦੀਆਂ ਨੇ, ਇੰਨੀ ਭੈੜੀ ਨਜ਼ਰ ਹੁੰਦੀ ਆ।
ਠੀਕ ਹੈ।
ਬਾਕੀ ਇਹ ਵੈ ਕਿ ਦਿਲ ਫਿਰ ਉਂਝ ਹੀ ਅਫਸੁਰਦਾ ਜਿਹਾ ਹੋ ਗਿਆ ਰਾਜਵੀਰ ਵੀਰੇ ਦੀ ਯਾਦ ਤੇ ਜਿਹੜੀ ਹਮੇਸ਼ਾ ਸਾਡੇ ਦਿਲਾਂ ਵਿੱਚ ਰਹੇਗੀ, ਤੇ ਉਹ ਕੋਈ ਵੀ ਭਾਵਾਂ ਸਿੰਗਰ ਹੋਏ, ਕੋਈ ਵੀ ਸਟਾਰ ਹੋਏ, ਕੋਈ ਵੀ ਉਹਨਾਂ ਨੂੰ ਭੁੱਲ ਨਹੀਂ ਸਕਦਾ।
ਨਹੀਂ ਭੁੱਲ ਸਕਦਾ।
ਛੋਟੇ ਤੋਂ ਛੋਟਾ ਬੰਦਾ ਵੀ ਉਹਨਾਂ ਨੂੰ ਯਾਦ ਰੱਖ ਰੱਖ- ਕਰਦਾ ਪਿਆ, ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਨੇ ਉਹ ਯਾਦ ਕਰਦਾ।
ਤੁਸੀਂ ਇਹ ਵੇਖ ਲਓ ਕਿ ਜਿਹੜਾ ਬੰਦਾ ਵੀ ਜਿਹੜਾ ਬੰਦਾ ਵੀ ਇਸ ਟਾਈਮ ਅਖਾੜੇ ਲਾਉਂਦਾ ਪਿਆ ਨਾ, ਜਿਹੜਾ ਬੰਦਾ ਸ਼ੋਅ ਕਰਦਾ ਪਿਆ ਨਾ, ਉਹ ਸਟਾਰਟ ਜਿਹੜਾ ਰਾਜਵੀਰ ਜਵੰਦਾ ਤੋਂ ਹੀ ਕਰਦਾ ਪਿਆ। ਉਹ ਪਹਿਲਾ ਟ੍ਰਿਬਿਊਟ ਉਹਨੂੰ ਦੇਣ ਤੋਂ ਬਾਅਦ ਫਿਰ ਅੱਗੇ ਆਪਣਾ ਸ਼ੋਅ ਸ਼ੁਰੂ ਕਰਦਾ।
ਵੇਖੋ ਨਾ ਕਿ ਜੇ punjabi ਇੰਡਸਟਰੀ ਨੂੰ ਝਟਕਾ ਲੱਗਾ ਨਾ, ਤੇ ਸਿੱਧੂ ਵੀਰੇ ਤੋਂ ਬਾਅਦ ਇਹਨਾਂ ਦਾ ਲੱਗਿਆ।
ਇਹ ਲੱਗਾ ਦੂਸਰਾ ਝਟਕਾ ਔਰ ਵਾਕਈ ਇਹ ਬਹੁਤ ਜ਼ਿਆਦਾ ਝਟਕਾ
ਰਾਜਵੀਰ ਵੀਰੇ ਦਾ ਮਤਲਬ ਸਾਡੇ ਕੋਲ ਇੰਨੀਆਂ ਉਹ ਉਹ ਵੌਇਸਾਂ ਕਿ ਜਿਹੜੀਆਂ ਵਾਕਈ ਹੀ ਉਹਦਾ ਨਿਮਲ ਬਦਲ ਕੋਈ ਨਹੀਂ ਹੈ।
ਕੋਈ ਗੱਲ ਬਿਲਕੁਲ।
ਕੋਈ ਨਿਮਲ ਬਦਲ ਨਹੀਂ ਉਹਨਾਂ ਦਾ।
ਯਾਰ, ਉਹਨਾਂ ਦੇ ਗਾਣੇ ਨੇ, ਯਕੀਨ ਮੰਨ, ਬੰਦਾ ਲਾ ਕੇ ਬਹਿ ਜਾਂਦਾ ਤੇ ਫਿਰ ਦਿਲ ਮੰਨਦਾ ਨਹੀਂ ਨਾ। ਹਜੇ ਵੀ ਤਸਲੀਮ ਨਹੀਂ ਕਰਦਾ ਕਿ ਨਹੀਂ ਯਾਰ, ਇਹ ਬੰਦਾ ਸਾਡੇ 'ਚ ਨਹੀਂ ਹੈ।
ਦਿਲ ਨਹੀਂ ਮੰਨ ਅੱਛਾ, ਉਹਨਾਂ ਦਾ ਸਕੂਨ ਗਾਣਾ ਇੰਨਾ ਕੁ ਸੋਹਣਾ, ਇੰਨਾ ਕੁ ਸੋਹਣਾ ਜਿਹਦਾ ਕੋਈ ਹਿਸਾਬ ਨਹੀਂ।
ਹਾਂ, ਬੜਾ।
ਬਾਕੀ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖੋ।
ਰੱਬ ਰਾਖਾ।
ਰੱਬ ਰਾਖਾ।